Good morning, students.
Very good morning, sir.
ਬੇਟਾ, ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੇ ਸਿੱਖਿਆ ਵਿਭਾਗ ਦੇ ਵੱਲੋਂ ਮਿਸ਼ਨ ਸਮਰੱਥ ਚਾਲੂ ਕੀਤਾ ਗਿਆ ਹੈ। ਉਹਦਾ ਮੰਤਵ ਹੈ ਤੁਹਾਨੂੰ ਬੇਸਿਕ ਜੋ ਅੱਖਰਾਂ ਦੇ ਬਾਰੇ ਪਛਾਣ, ਜਮ੍ਹਾਂ ਘਟਾਅ ਕਰਨੀ ਆਵੇ, ਗਿਣਤੀ ਕਰਨਾ ਆਵੇ ਤੇ ਜੇ ਭਾਸ਼ਾ ਦੀ ਗੱਲ ਕਰੀਏ, ਉਹ 'ਚ ਬੱਚਾ ਲਿਖ ਸਕੇ। ਸੋ ਅੱਜ ਅਸੀਂ ਮੈਥ ਦੇ ਵਿੱਚ ਮਿਸ਼ਨ ਸਮਰੱਥ ਦੀ ਲੈਵਲ ਵਨ ਐਕਟੀਵਿਟੀ, ਜਿਹਦਾ ਨਾਂ ਕੀ ਹੈ? ਮਾਰ ਛਾਲ। ਕੀ ਐਕਟੀਵਿਟੀ?
ਮਾਰ ਛਾਲ।
ਇਹ ਐਕਟੀਵਿਟੀ ਅਸੀਂ ਸਮਝਾਂਗੇ ਕਿ ਇਹ ਕਿੱਦਾਂ ਕਰਨੀ ਹੈ। ਜਿਸ ਤਰ੍ਹਾਂ ਮੈਂ ਤੁਹਾਡੇ ਖਾਨੇ ਬਣਾਇਆ ਹੈ, ਗਿਣਤੀ ਲਿਖੀ ਹੈ ਨਾ, ਇੱਕ ਤੋਂ ਲੈ ਕੇ ਦਸ ਤੱਕ, ਫਿਰ ਗਿਆਰਾਂ ਤੋਂ ਲੈ ਕੇ ਵੀਹ ਤੱਕ। ਸਮਝ ਆ ਗਿਆ? ਸੋ ਇਹਨੂੰ ਅਲੱਗ-ਅਲੱਗ ਖਾਨੇ ਅਸੀਂ ਬਣਾਤੇ ਆ। ਸੋ ਇਸੇ ਤਰ੍ਹਾਂ ਅਸੀਂ ਜਿਹੜੇ ਖਾਨੇ ਆ, ਉਹ ਗਰਾਊਂਡ ਦੇ ਉੱਤੇ ਬਣਾ ਲੈਣੇ ਆ। ਉਹਦੇ ਤੇ ਤੁਸੀਂ ਖੜੇ ਹੋਣਾ ਹੈ ਵਿਦਿਆਰਥੀ ਨੇ। ਜਿਸ ਤਰ੍ਹਾਂ ਇਹ ਚਿੱਤਰ ਦੇਖ ਸਕਦੇ ਹੋ, ਇਹਦੇ ਵਿੱਚ ਵਿਦਿਆਰਥੀ ਖੜੇ ਨਾ ਅਲੱਗ-ਅਲੱਗ ਸਥਾਨ ਤੇ। ਸੋ ਅਧਿਆਪਕ ਵਿਦਿਆਰਥੀ ਨੂੰ ਬੋਲਦਾ ਹੈ ਕਿ ਤਿੰਨ ਨੰਬਰ ਤੇ ਜਾ, ਚਾਰ ਤੇ ਜਾ, ਪੰਜ ਤੇ ਜਾ, ਤਾਂ ਬੱਚਾ ਉੱਥੇ ਛਾਲ ਮਾਰ ਕੇ ਪਹੁੰਚ ਜਾਂਦਾ ਹੈ। ਇਸ ਐਕਟੀਵਿਟੀ ਨੂੰ ਅਸੀਂ ਤਾਂ ਕਰਕੇ ਕਹਿੰਦੇ ਆ ਮਾਰ ਛਾਲ ਐਕਟੀਵਿਟੀ। ਸੋ ਇਹ ਐਕਟੀਵਿਟੀ ਤੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ? ਸਾਨੂੰ ਗਿਣਤੀ ਦੇ ਬਾਰੇ ਪਤਾ ਲੱਗਦਾ ਹੈ, ਅੱਖਰਾਂ ਬਾਰੇ ਪਤਾ ਲੱਗਦਾ ਹੈ, ਠੀਕ ਹੈ? ਸੋ ਮੈਥ ਦੇ ਵਿੱਚ ਅਸੀਂ ਇਹਦੇ ਨਾਲ ਗਿਣਤੀ ਸਿੱਖ ਸਕਦੇ ਹਾਂ। ਸਮਝ ਆ ਗਿਆ? ਸੋ ਜੇ ਕੋਈ ਦੂਰ ਦੀ ਐਕਟੀਵਿਟੀ ਹੈ, ਉੱਥੇ ਬੱਚਾ ਗੀਟੀ ਸੱਟ ਸਕਦਾ ਹੈ, ਉਹ ਦੱਸ ਸਕਦਾ ਹੈ। ਹੁਣ ਇਹ ਐਕਟੀਵਿਟੀ ਤੁਹਾਨੂੰ ਸਮਝਾਉਣ ਦੇ ਵਾਸਤੇ ਮੈਂ ਵਿਦਿਆਰਥੀਆਂ ਨੂੰ ਵਨ ਬਾਏ ਵਨ ਇੱਥੇ ਬੁਲਾਵਾਂਗਾ ਤੇ ਤੁਸੀਂ ਉਹ ਅੱਖਰ ਦੱਸਣਾ ਹੈ ਜਿਹੜਾ ਮੈਂ ਤੁਹਾਨੂੰ ਪੁੱਛਾਂਗਾ, ਠੀਕ ਹੈ? ਇਹ ਐਕਟੀਵਿਟੀ ਬਾਅਦ ਵਿੱਚ ਅਸੀਂ ਗਰਾਊਂਡ ਤੇ ਵੀ ਕਰਾਂਗੇ, ਠੀਕ ਹੈ ਬੇਟਾ? ਹੋ ਗਿਆ ਸ਼ੁਰੂ? ਹਾਂਜੀ ਬੇਟਾ, ਤੁਸੀਂ ਆ ਜਾਓ। ਉਹ ਦੱਸੋ, ਕੀ ਨਾਮ ਤੁਹਾਡਾ?
ਕੌਸ਼ਲ ਕੁਮਾਰ।
ਕੌਸ਼ਲ। ਕੌਸ਼ਲ ਬੇਟਾ, ਮੈਨੂੰ ਸੋਲਾਂ ਕਿੱਥੇ ਲਿਖਿਆ ਹੈ? ਉੱਥੇ ਹੱਥ ਲਾ ਕੇ ਦੱਸੋ। ਸੋਲਾਂ ਤੇ ਉਂਗਲੀ ਰੱਖੋ। ਹੁਣ ਛੇ ਤੇ ਉਂਗਲੀ ਰੱਖੋ, ਤਿੰਨ ਤੇ, ਨੌਂ ਤੇ, ਵੀਹ ਤੇ। ਸ਼ਾਬਾਸ਼, ਕਲੈਪ ਕਰੋ ਬੇਟਾ। ਹਾਂਜੀ ਬੇਟਾ, ਤੁਸੀਂ ਆਪਣਾ ਨਾਮ ਦੱਸੋ।
ਜਸ਼ਨਪ੍ਰੀਤ ਸਿੰਘ।
ਜਸ਼ਨਪ੍ਰੀਤ ਸਿੰਘ। ਹਾਂਜੀ ਬੇਟਾ, ਤੇਰਾਂ ਕਿੱਥੇ ਲਿਖਿਆ ਹੈ? ਬਾਰਾਂ, ਪੰਦਰਾਂ, ਛੇ, ਅੱਠ, ਅਠਾਰਾਂ, ਤਿੰਨ, ਦੋ, ਦਸ, ਗਿਆਰਾਂ। ਸ਼ਾਬਾਸ਼, ਕਲੈਪ ਕਰੋ ਬੇਟਾ।
ਹਾਂਜੀ ਬੇਟਾ, ਆਪਣਾ ਨਾਮ ਦੱਸੋ।
ਕੁਲਦੀਪ ਨੰਦਨ।
ਕੁਲਦੀਪ। ਕੁਲਦੀਪ, ਮੈਨੂੰ ਦੱਸੋ ਚਾਰ ਕਿੱਥੇ ਲਿਖਿਆ ਹੈ? ਦਸ, ਦੋ, ਸਤਾਰਾਂ, ਉੱਨੀ, ਛੇ, ਚੌਦਾਂ, ਬਾਰਾਂ, ਗਿਆਰਾਂ। ਸ਼ਾਬਾਸ਼। ਇਹ ਐਕਟੀਵਿਟੀ ਤੋਂ ਅਸੀਂ ਕੀ ਸਿੱਖਿਆ ਹੈ? ਅੱਖਰਾਂ ਦੀ ਪਛਾਣ, ਗਿਣਤੀ ਸਿੱਖੀ ਹੈ। ਹਿਸਾਬ ਦੇ ਵਿੱਚ ਅਸੀਂ ਕੀ ਸਿੱਖਦੇ? ਗਣਿਤ 'ਚ ਗਿਣਤੀ ਸਿੱਖੀ ਹੈ। ਠੀਕ ਹੈ, ਇਹ ਐਕਟੀਵਿਟੀ ਤੁਸੀਂ ਘਰ ਵੀ ਕਰਕੇ ਦੇਖ ਸਕਦੇ ਹੈ। ਹਾਂਜੀ ਬੇਟਾ, ਤੁਹਾਡਾ ਨਾਮ ਕੀ ਹੈ?
ਕੌਸ਼ਲ ਕੁਮਾਰ।
ਕੌਸ਼ਲ ਬੇਟਾ, ਆਹ ਦੇਖੋ, ਗਰਾਊਂਡ ਦੇ ਉੱਤੇ ਗਿਣਤੀ ਲਿਖੀ ਹੈ, ਅਲੱਗ-ਅਲੱਗ ਖਾਨਿਆਂ 'ਚ ਅਲੱਗ-ਅਲੱਗ ਗਿਣਤੀ ਲਿਖੀ ਹੈ। ਠੀਕ ਹੈ, ਹੁਣ ਤੁਸੀਂ ਮੈਨੂੰ ਤੇਰਾਂ ਤੇ ਜੰਪ ਕਰਨਾ ਹੈ। ਤੇਰਾਂ ਤੇ ਛਾਲ ਮਾਰੋ। ਛੇ ਤੇ, ਦੋ ਤੇ, ਅੱਠ ਤੇ, ਚੌਦਾਂ ਤੇ, ਪੰਜ ਤੇ, ਪੰਜ। ਸ਼ਾਬਾਸ਼, ਕਲੈਪ ਕਰੋ ਬੇਟਾ। ਤੁਸੀਂ ਆ ਜਾਓ। ਬੇਟਾ, ਤੁਹਾਡਾ ਨਾਮ ਕੀ ਹੈ?
ਜਸ਼ਨਪ੍ਰੀਤ ਸਿੰਘ।
ਜਸ਼ਨਪ੍ਰੀਤ। ਜਸ਼ਨਪ੍ਰੀਤ ਬੇਟਾ, ਛੇ ਤੇ ਜੰਪ ਕਰੋ। ਛੇ ਤੇ, ਅੱਠ ਤੇ, ਬਾਰਾਂ ਤੇ, ਚੌਦਾਂ ਤੇ, ਦਸ ਤੇ, ਚਾਰ ਤੇ। ਸ਼ਾਬਾਸ਼, ਕਲੈਪ ਕਰੋ ਬੇਟਾ। ਸੋ ਬੇਟਾ, ਅੱਜ ਦੀ ਐਕਟੀਵਿਟੀ ਜਿਹੜੀ ਹੈ ਉਹਦਾ ਨਾਮ ਕੀ ਸੀਗਾ?
ਮਾਰ ਛਾਲ।
ਇਸ ਐਕਟੀਵਿਟੀ ਨਾਲ ਅਸੀਂ ਕੀ ਸਿੱਖਿਆ?
ਗਿਣਤੀ।
ਗਿਣਤੀ। ਸਮਝ ਆ ਗਿਆ? ਸਾਰਿਆਂ ਨੇ ਐਕਟੀਵਿਟੀ ਇੰਜੋਏ ਕੀਤੀ ਹੈ? ਸੋ ਕੱਲ੍ਹ ਅਸੀਂ ਇੱਕ ਨਵੀਂ ਐਕਟੀਵਿਟੀ ਕਰਾਂਗੇ।